ਫਿਲੌਰ ਬੀਤੀ ਰਾਤ ਇੱਕ ਟਰੱਕ ਅਤੇ ਮੋਟਰਸਾਈਕਲ ਦੀ ਟੱਕਰ ਵਿੱਚ ਇੱਕ ਨੌਜਵਾਨ ਹੋਇਆ ਜ਼ਖਮੀ। ਜੀ ਦੱਸੀਏ ਕਿ ਫਿਲੌਰ ਬੀਤੀ ਰਾਤ BR Ambedkar ਚੌਂਕ ਵਿੱਚ ਇੱਕ ਟਰੱਕ ਨੰਬਰ PB07 AC 5003 ਅਤੇ ਮੋਟਰਸਾਈਕਲ ਨੰਬਰ PB08 DD 2027 ਵਿੱਚ ਜ਼ਬਰਦਸਤ ਟੱਕਰ ਹੋ ਗਈ। ਮੋਟਰਸਾਈਕਲ ਸਵਾਰ ਨੌਜਵਾਨ ਹੈਪੀ ਨੇ ਜ਼ਖਮੀ ਹਾਲਤ ਵਿੱਚ ਦੱਸਿਆ ਕਿ ਇਹ ਟਰੱਕ ਡਰਾਈਵਰ ਰੇਲਵੇ ਫਾਟਕਾਂ ਵੱਲੋਂ ਟਰੱਕ ਲੈ ਕੇ ਆ ਰਿਹਾ ਸੀ ਅਤੇ ਇਸ ਦਾ ਧਿਆਨ ਕਿਸੇ ਹੋਰ ਪਾਸੇ ਸੀ, ਤਾਂ ਇਸ ਨੇ ਟਰੱਕ ਮੇਰੇ ਵੱਲ ਨੂੰ ਮੋੜ ਦਿੱਤਾ, ਤਾਂ ਮੈਨੂੰ ਇਸਨੇ ਥੱਲੇ ਦੜ ਦਿੱਤਾ ਅਤੇ ਮੈਨੂੰ ਕਾਫੀ ਦੂਰ ਤੱਕ ਘਸੀਟਦਾ ਹੋਇਆ ਲੈ ਗਿਆ। ਤੇ ਨੌਜਵਾਨ ਨੇ ਕਿਹਾ ਕਿ ਵੀ ਮੈਂ ਕਾਫੀ ਮੁਸ਼ੱਕਤ ਨਾਲ ਇਸ ਟਰੱਕ ਦੇ ਹੇਠੋਂ ਨਿਕਲਿਆ ਅਤੇ ਇਸ ਟਰੱਕ ਡਰਾਈਵਰ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਇੱਥੋਂ ਭੱਜ ਨਿਕਲਿਆ ਤੇ ਮੈਂ ਇਸ ਦੇ ਟਰੱਕ ਦੀ ਚਾਬੀ ਕੱਢ ਲਈ। ਤਾਂ ਮੌਕੇ ਤੇ ਲੋਕ ਵੀ ਇਕੱਠੇ ਹੋ ਗਏ, ਜਿਨ੍ਹਾਂ ਨੇ ਮੈਨੂੰ ਪਾਣੀ ਪਿਆਇਆ ਅਤੇ ਮੈਨੂੰ ਇੱਕ ਸਾਈਡ ਤੇ ਕੀਤਾ। ਮੌਕੇ ਤੇ ਥਾਣਾ ਫਿਲੌਰ ਦੇ ASI Jaswinder Singh ਅਤੇ ਹੈੱਡ ਕਾਂਸਟੇਬਲ ਬਾਲਕ ਰਾਮ ਪੁੱਜੇ, ਜਿਸ ਨੇ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਨੌਜਵਾਨ ਨੂੰ ਜ਼ਖਮੀ ਹਾਲਤ ਵਿੱਚ ਇਲਾਜ ਕਰਵਾਉਣ ਲਈ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਇੱਕ ਨਿੱਜੀ ਗੱਡੀ ਰਾਹੀਂ ਭੇਜਿਆ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ। ਹਾਲ ਆ ਜੀ? ਭਾਜੀ, ਕੀ ਨਾਮ ਆ ਤੁਹਾਡਾ?
ਭਾਜੀ, ਛੋਟਾ ਨਾਮ ਹੈਪੀ ਹੈ ਜੀ, ਉੱਦਾਂ ਅਭਿਨੰਦਨ ਚੋਗਾ ਜੀ ਨਾਮ।
ਪਿੰਡ ਕਿਹੜਾ?
ਭਾਜੀ, ਉੱਦਾਂ ਪਿੰਡ ਸ਼ਾਹਕੋਟ ਤੋਂ ਆ ਜੀ, ਮੈਂ ਗੁੰਮਟਾਲੀ ਰਹਿੰਦਾ ਉਹਦੇ ਭਰਾ ਕੋਲ।
ਓਕੇ, ਆਹ ਹਾਦਸਾ ਕਿੱਦਾਂ ਹੋਇਆ ਭਾਜੀ ਦਾ?
ਭਾਜੀ, ਮੈਂ ਉੱਧਰੋਂ ਆਉਂਦਾ ਸੀਗਾ।
ਓਕੇ।
ਆਹ ਟਰੱਕ ਵਾਲੇ ਦਾ ਮੂੰਹ ਪਰਾਂ ਨੂੰ ਸੀਗਾ, ਇਹਨੇ ਵੱਟਤਾ ਇਹਨੂੰ। ਮੈਂ ਦੇਖਦਾ ਉਹਨੂੰ ਸੀਗਾ।
ਉਹ ਦੇਖਦਾ ਹੋਰ ਪਾਸੇ ਸੀ, ਗੱਡੀ ਹੋਰ ਪਾਸੇ? ਓਕੇ।
ਤੇ ਉੱਤੇ ਚਾੜਤਾ ਇਹਨੇ। ਉੱਪਰ ਚਾੜ ਦਿੱਤੀ।
ਓਕੇ, ਇਕੱਲੇ ਸੀ ਤੁਸੀਂ?
ਹਾਂਜੀ, ਮੈਂ ਇਕੱਲਾ ਸੀਗਾ ਜੀ।
ਕੋਈ ਸੱਟ ਸੁੱਟ ਨਹੀਂ ਲੱਗੀ ਜ਼ਿਆਦਾ?
ਮੈਂ ਕੋਸ਼ਿਸ਼ ਨਿਕਲ ਕੇ ਤਾਂ ਉਧਰ ਚਾਬੀ ਕੱਢੀ ਟਰੱਕ ਦੀ, ਉਹਦੇ ਮੂੰਹ ਚੋਂ ਹਵਾ ਘੁੰਮਦੀ ਸੀਗੀ, ਸ਼ਰਾਬ ਪੀਤੀ ਸੀ ਉਹਦੀ।
ਓਕੇ, ਉਹ ਭੱਜ ਗਿਆ ਨਾ?
ਪਤਾ ਨਹੀਂ ਲੱਗਾ ਕਿੱਧਰ ਚਲ ਗਿਆ।
ਓਕੇ, ਜ਼ਿਆਦਾ ਸੱਟ ਤਾਂ ਲੱਗੀ ਕਿਤੇ?
ਮੇਰੇ ਕੋਲ ਖੜ੍ਹ ਨਹੀਂ ਹੁੰਦਾ ਜੀ।
ਕੀ ਨਾਂ ਤੇਰਾ?
ਮੇਰਾ ਨਾਮ
ਜਸਵਿੰਦਰ ਸਰ, ਇੱਕ ਤਾਜਬਾਰ ਦੇ ਕੋਲ ਐਕਸੀਡੈਂਟ ਹੋਇਆ, ਟਰੱਕ ਦੇ ਥੱਲੇ ਇੱਕ ਮੋਟਰਸਾਈਕਲ ਵਾਲਾ ਦੇ ਦਿੱਤਾ ਹੈਗਾ। ਤੁਸੀਂ ਮੌਕੇ ਤੇ, ਕੀ ਸਾਰਾ ਮਾਮਲਾ ਹੈਗਾ ਇਹ?
ਉਹ ਐਕਸੀਡੈਂਟ, ਟਰੱਕ ਵਾਲਾ ਇੱਧਰੋਂ ਆ ਰਿਹਾ ਸੀਗਾ ਫਾਟਕਾਂ ਵੱਲੋਂ।
ਜੀ।
ਉਹ ਮੋਟਰਸਾਈਕਲ ਇੱਧਰੋਂ ਆ ਰਿਹਾ ਸੀਗਾ, ਪਤਾ ਨਹੀਂ ਉਹਨਾਂ ਦਾ ਕੀ ਹੋਇਆ, ਉਹ ਮੋਟਰਸਾਈਕਲ ਵਾਲਾ ਮੋਟਰਸਾਈਕਲ ਥੱਲੇ ਵੜ ਗਿਆ ਸੀਗਾ। ਮੋਟਰਸਾਈਕਲ ਜਿਹੜਾ ਉਹਨਾਂ ਅੰਦਰ ਨਾਲ ਉਹਦੇ ਸੱਟ ਲੱਗੀ ਥੋੜ੍ਹੀ ਜਿਹੀ ਆ, ਬਚਾਅ ਆ।
ਠੀਕ ਹੈ, ਤੇ ਟਰੱਕ ਵਾਲਾ ਆਇਆ ਕਾਬੂ?
ਟਰੱਕ ਵਾਲਾ ਭੱਜ ਗਿਆ ਟਰੱਕ ਛੱਡ ਕੇ, ਟਰੱਕ ਅਸੀਂ ਥਾਣੇ ਲੈ ਗਏ।
ਓ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।